ਕਬੀਰ ਨੇ ਤੇ ਇੱਥੇ ਤੱਕ ਕਹਿ ਦਿੱਤਾ ਪ੍ਰਮਾਤਮਾ ਨਾਲ ਜੁੜਨ ਵਾਸਤੇ ਪ੍ਰਮਾਤਮਾ ਵਰਗਾ ਹੀ ਹੋਣਾ ਪਵੇਗਾ ਹਰ ਜਨ ਐਸਾ ਚਾਹੀਏ ਜੈਸਾ ਹਰੀ ਹੋਏ ਜਿਸ ਦਿਨ ਮਨੁੱਖ ਹਰੀ ਵਰਗਾ ਬਣਦਾ ਹੈ ਕਹਿੰਦੇ ਨੇ ਹਰੀ ਉਸੇ ਦਿਨ ਹੀ ਪ੍ਰਗਟ ਆਉਂਦਾ ਉਸ ਤੋਂ ਪਹਿਲੇ ਨਹੀਂ ਅਗਰ ਕਿਸੇ ਦੀ ਜ਼ਿੰਦਗੀ ਚ ਹਰੀ ਪ੍ਰਗਟ ਹੋਇਆ ਤੇ ਉਸਨੇ ਹਰੀ ਨੂੰ ਸੁਣ ਸੁਣ ਕੇ ਆਪਣੇ ਆਪ ਨੂੰ ਹਰੀ ਵਰਗਾ ਬਣਾ ਲਿਆ ਹਰੀ ਪ੍ਰਗਟ ਹੋ ਗਿਆ ਮੂਲ ਗੱਲ ਤੇ ਜਿਹੜੀ ਐ ਉਹ ਇਤ ਨਹੀਂ ਐ ਤਾਂ ਖੈਰ ਮੈਂ ਅਰਜ਼ ਕਰਾਂ ਜੋ ਸਿੱਧੇ ਬੋਲਾਂ ਨੂੰ ਸੁਣ ਲੈਂਦੇ ਨੇ ਅਵਤਾਰ ਤੇ ਜੋ ਅਵਤਾਰਾਂ ਦੇ ਬੋਲਾਂ ਨੂੰ ਸੁਣ ਕੇ ਸਮਝਦੇ ਨੇ ਭਗਤ ਨੇ ਬ੍ਰਹਮ ਗੈ ਨਹੀਂ ਨੇ ਸੰਤ ਨੇ ਗੁਰਮੁਖ ਨੇ ਗੁਰਸਿੱਖ ਨੇ ਉਹ ਹੀ ਮੁਸਲਮਾਨ ਐ ਜਿਨੇ ਮੁਹੰਮਦ ਸਾਹਿਬ ਦੇ ਰਾਹੀ ਖੁਦਾ ਦੀ ਗੱਲ ਸੁਣ ਲਈ ਉਹੀ ਹਿੰਦੂ ਹੈ ਜਿਨੇ ਕ੍ਰਿਸ਼ਨ ਦੀ ਗੀਤਾ ਦੇ ਰਾਹੀ ਪ੍ਰਭੂ ਨੂੰ ਸੁਣ ਲਿਆ ਪਤਨੀ ਗੀਤਾ ਨੂੰ ਸੁਣਨ ਵਾਲੇ ਗੀਤਾ ਦਾ ਪਾਠ ਕਰਨ ਵਾਲੇ ਕਿੰਨੇ ਕਨੇ ਬੇਸ਼ਮਾਰ ਪਰ ਭਗਤ ਤੇ ਕੋਈ ਇੱਕ ਕਦੋਂਦਾ ਦੇਖਣ ਨੂੰ ਤੇ ਗੁਰਬਾਣੀ ਸੁਣਨ ਵਾਲੇ ਕਿਤਨੇ ਨੇ ਬਹੁਤ ਅਣਗਿਣਤ ਪਰ ਵਾਕਈ ਕੋਈ ਗੁਰਸਿੱਖ ਹੋ ਗਿਆ ਹੋਵੇ ਗੁਰਮੁਖ ਹੋ ਗਿਆ ਹੋਵੇ ਬ੍ਰਹਮਗੈ ਨਹੀਂ ਹੋ ਗਿਆ ਹੋਵੇ ਭਗਤ ਹੋ ਗਿਆ ਹੋਵੇ ਕੋਈ ਇੱਕ ਔਰ ਜਿਹੜੀ ਗਿਣਤੀ ਸਤਿਗੁਰੂ ਪੇਸ਼ ਕਰਦੇ ਨੇ ਦੇ ਨਾਲ ਤੇ ਨਿਰਾਸ਼ਾ ਭਰੀ ਆਉਂਦੀ ਏ ਕੋਟਨ ਮੇ ਨਾਨਕੋ ਨਾਰਾਇਣ ਜੈ ਜੀਤ ਜਨ ਨਾਨਕ ਕੋਟਨ ਮੇ ਕੇ ਨੋ ਗੁਰਮੁਖ ਹੋਏ ਪਛਾਨਾ ਕੋਈ ਕਰੋਨਾ ਚ ਇੱਕਦ ਗੁਰਮੁਖ ਪਹਿਚਾਨ ਕਰ ਬਾਲ ਕਰ ਸਕਦਾ ਹੈ ਕਰ ਲੈਂਦਾ ਸਫਲ ਹੋ ਜਾਂਦਾ ਹੁਣ ਕਰੋੜਾਂ ਦੇ ਵਿੱਚ 1 2 ਇਹ ਤੇ ਕੋਈ ਬਹੁਤ ਵੱਡੀ ਗਿੰਦਤੀ ਨਹੀਂ ਹੈ ਇਹ ਤੇ ਕੋਈ ਜ਼ਿਆਦਾ ਤਾਦਾਦ ਜੋ ਹੈ ਨਹੀਂ ਹੈ ਤਾਂ ਖੈਰ ਮੈਂ ਗੱਲ ਜੋ ਹੈ ਲਮਕਾਵਾ ਨਾ ਹਰ ਮਨੁੱਖ ਜਿਤਨਾ ਆਪਣੇ ਬੋਲਾਂ ਰਾਹੀਂ ਪ੍ਰਗਟ ਆਉਂਦਾ ਹੈ ਹੋਰ ਕਿਸੇ ਰਾਹੀਂ ਨਹੀਂ ਇਸ ਦੇ ਬੋਲਾਂ ਤੋਂ ਪਤਾ ਚੱਲ ਸਕਦਾ ਤਮੋ ਗੁਣੀ ਹੈ ਰਜੋ ਗੁਣੀ ਹੈ ਸਤੋ ਗੁਣੀ ਹੈ ਜਲਦਬਾਜ਼ ਹੈ ਸਬਰ ਸ਼ਾਂਤੀ ਵਾਲਾ ਹੈ ਕਰੋਧੀ ਹੈ ਇਸ ਦੇ ਬੋਲ ਦੱਸਦੇ ਨੇ ਬੋਲ ਤੇ ਹੀ ਪਹਿਚਾਨੀਏ ਸਾਦ ਅਸਾਦ ਕੋ ठाट ਅੰਤਰ ਕੀ ਕਰਨੀ ਸਭੈ ਨਿਕ ਸੇ ਮੁਖ ਕੀ ਬਾਤ ਜੇ ਮਨੁਖ ਦੀ ਪੂਰੀ ਪਹਿਚਾਨ ਉਸ ਦੇ ਬੋਲਾਂ ਰਹੀ ਹੈ ਮੈਂ ਫਿਰ ਅਰਜ਼ ਕਰਾਂ ਰੰਗ ਰੂਪ ਦੇ ਰਾਹੀਂ ਸਭ ਪਹਿਚਾਨ ਅਧੂਰੀ ਹੈ ਕੁਝ ਵੀ ਨਹੀਂ ਪਤਾ ਚਲੇਗਾ ਔਰ ਜੋ ਪੈਮਾਨਾ ਰੰਗ ਰੂਪ ਦਾ ਰਖ ਲੈਂਦੇ ਨੇ ਉਹ ਧੋਖਾ ਖਾ ਜਾਂਦੇ ਨੇ ਉਹਨਾਂ ਨੇ ਅਸ਼ਟਾਵਕਰ ਨੂੰ ਪੱਥਰ ਮਾਰੇ ਉਹਨਾਂ ਨੇ ਵਿਆਸ ਦੇ ਉਸ ਜ਼ਮਾਨੇ ਤੋਹੀਨ ਕੀਤੀ। क्रूर बंदा ਸੀ। ਸਭ ਤੋਂ क्रूर ਆਪ ਸੁਣ ਕੇ ਹੈਰਾਨ ਹੋਵੋਗੇ। ਬੇਦਰ ਵਿਆਸ ਦਾ ਲੜਕਾ ਹੈ। ਪਰ ਇਹ ਨੌਕਰਾਨੀ ਦੇ ਰਾਹੀਂ ਪੈਦਾ ਹੋਇਆ ਹੈ। ਦਾਸੀ ਜਾਂਹੀ। ਦਾਸੀ ਸੁਤ ਜਨ ਬੇਦਰ ਸੁਦਾਮਾ ਉਗਰ ਸੈਨ ਕੋ ਰਾਜ ਦੀ ਹੈ। ਪਤਨੀ ਛੋੜ ਗਈ ਸੀ ਵਿਆਸ ਨੂੰ। ਕਸੂਰ क्रूर ਹੈ ਬਹੁਤ। ਇਸ ਨੂੰ ਦੇਖਣਾ ਔਖਾ ਐ ਐਨਾ ਕਰੂ ਇਤਨਾ ਬਦਦਾ ਮਨੁਕ ਇਤਨੀ ਇਸ ਦੀ ਸ਼ਕਲ ਪਤਨੀ ਛੋੜ ਕੇ ਚਲੀ ਗਈ ਇਸ ਇਹ ਦਾਸੀ ਦੀ ਕੁਖ ਤੋਂ ਪੈਦਾ ਹੋਇਆ ਹੈ ਬਿਦਰਸ਼ ਇਸ ਵਾਸਤੇ ਬਿਦਰ ਨਸ਼ੂਦਰ ਕਹਿੰਦੇ ਸਨ ਦਾਸੀ ਦਾ ਲੜਕਾ ਹੈ ਗੋਲੀ ਦਾ ਲੜਕਾ ਹੈ ਨੌਕਰਾਨੀ ਦਾ ਲੜਕਾ ਹੈ ਦਾਸੀ ਸੁਤ ਗੁਰੂ ਗਨ ਸਾਹਿਬ ਜੀ ਮਹਾਰਾਜ ਦੇ ਚ ਇਹ ਪ੍ਰਮਾਣ ਮਿਲਦਾ ਹੈ ਦਾਸੀ ਸੁਦਜਨ ਵਿਦਰ ਸੁਦਾਮਾ ਉਗਨ ਸੈਨ ਕੋ ਰਾਜ ਦिए ਪਰ ਇਸ ਵਿਦਰ ਨੂੰ ਕ੍ਰਿਸ਼ਨ ਨੇ ਗਲ ਨਾਲ ਲਾਇਆ ਇੱਕ ॠषि ਦੇ ਘਰ ॠषि ਆਇਆ ਅਕਸਰ ਐਸਾ ਹੁੰਦਾ ਹੈ ਕ੍ਰਿਸ਼ਨ ਨੇ ਗਲਵਕੜੀ ਚ ਲੈ ਆ ਜਦ ਹਸਤਨਾਪੁਰ ਪਹੁੰਚੇ ਤੋਂ ਨਾਲ ਦੇ ਐਲਕਾਰ ਸ੍ਰੀ ਕ੍ਰਿਸ਼ਨ ਨੂੰ ਕਹਿੰਦੇ ਨੇ ਭਗਵਨ ਉਤਾਰਾ ਕਿੱਥੇ ਕਰਨਾ ਹੈ ਅਸੀਂ ਦ੍ਰਿਉਦਨ ਨੂੰ ਇਤਲਾ ਕਰ ਦਿੱਤੀ ਇੱਕ ਰਾਜੇ ਦਾ ਰਾਜੇ ਦੇ ਘਰ ਠਹਿਰਨਾ ਠੀਕ ਹੁੰਦਾ ਹੈ ਇੱਕ ਰਾਜਾ ਰਾਜੇ ਦੇ ਘਰ ਹੀ ਠਹਿਰੇ ਔਰ ਇੱਕ ਰਾਜੇ ਲਈ ਇੱਕ ਰਾਜਾ ਹੀ ਇੰਤਜ਼ਾਮ ਕਰ ਸਕਦਾ ਦੂਸਰਾ ਨਹੀਂ ਤੁਹਾਡੇ ਨਾਲ ਲਾਓ ਲਸ਼ਕਰ ਹੈ ਤੁਸੀਂ आओ ਤੋ ਦ੍ਰਿਉਦਨ ਨੂੰ ਇਤਲਾ ਕਰ ਦਿੱਤੀ ਗਈ ਹੈ ਆਪ ਦੇ ਰਹਿਣ ਬਹਿਣ ਦਾ ਉਹਨਾਂ ਨੇ ਪੂਰਾ ਇੰਤਜ਼ਾਮ ਕੀਤਾ ਹੈ ਕ੍ਰਿਸ਼ਨ ਕਹਿਣ ਲੱਗੇ ਆਪਾਂ ਬਿਦਰ ਦੇ ਘਰ ਜਾਵਾਂਗੇ ਇਤਨਾ ਇੰਤਜ਼ਾਮ ਨਹੀਂ ਹੈ ਉੱਥੇ ਤੁਹਾਡੇ ਨਾਲ ਇਤਨਾ ਲਾਹੂ ਲਸ਼ਕਰ ਲਾਹੂ ਲਸ਼ਕਰ ਦਾ ਇੰਤਜ਼ਾਮ ਅਸੀਂ ਖੁਦ ਕਰਾਂਗੇ ਅਸੀਂ ਠਹਿਰਾਂਗੇ ਬਿਦਰ ਦੇ ਘਰ ਹੈਰਾਨ ਗਏ ਔਰ ਸਵਾਗਤ ਲਈ ਦਰਯੋਦਨ ਖੜਾ ਰਿਹਾ ਉਡੀਕਦਾ ਰਿਹਾ ਬੂਏ تھے ਮਹਿਲਾਂ ਦੇ ਬੂਏ ਤੇ ਨਹੀਂ ਪਹੁੰਚੇ ਤੇ ਕੰਨਾਂ ਦੇ ਜਦ ਖਬਰ ਪਹੁੰਚੀ ਤੇ ਬਿਦਰ ਦੇ ਘਰ ਚਲੇ ਗਏ ਤੇ ਫੈਸਲਾ ਕੀਤਾ ਰਾਤ ਵੀ ਉੱਥੇ ਹੀ ਕਟਣੀ ਹੈ। ਤੁਖਮਕਰਨੀ ਸਵੇਰੇ ਇਹ ਬੜਾ ਰੁੱਖਾ ਬੋਲਿਆ ਦਰਯੋਧਨ ਕ੍ਰਿਸ਼ਨ ਨੂੰ। ਭਾਈ ਗੁਰਦਾਸ ਨੇ ਲਿਖਿਆ ਆਇਆ ਸੁਣਿਆ ਬਿਦਰ ਦੇ ਬੋਲੇ ਦਰਯੋਧਨ ਹੋਏ ਰੁੱਖਾ। ਬਹੁਤ ਰੁੱਖਾ ਬੋਲਦਾ ਹੈ ਰਾਜਾ ਹੋ ਕੇ ਵੀ ਗਵਾਲੇ ਦਾ ਗਵਾਲਾ ਰਹਿ ਤੂੰ ਗੁਜਰ ਦਾ ਗੁਜਰ ਰਿਹਾ ਹੈ ਸਾਡੇ ਨੌਕਰ ਦੇ ਘਰ ਠਹਿਰੇ ਨੌਕਰ ਹੈ ਬੇਦਰ ਸਾਡਾ ਸਾਡੇ ਰਾਜ ਸਭਾ ਦੇ ਚ ਦਿਵਾਨ ਹੈ ਸਲਾਹ مشورہ ਦੇਣ ਵਾਲਾ ਸਲਾਹਕਾਰ ਰੱਖਿਆ ਸੀ ਮੁਲਾਜ਼ਮ ਹੈ ਸਾਡਾ ਮੁਲਾਜ਼ਮ ਦੇ ਘਰ ਰਹਿ ਰਾਜੇ ਹੋ ਕੇ ਤੇ ਕ੍ਰਿਸ਼ਨ ਦਾ ਜੋ ਜਵਾਬ ਹੈ ਉਹ ਭਗਤ ਕਬੀਰ ਨੇ ਆਪਣੀ ਬਾਣੀ ਚ ਕਲਮ ਬੰਦ ਕੀਤਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਦਰ ਜੈ ਰਾਜਨ ਕੌਣ ਤੁਮਾਰੇ ਆਵੇ ਐਸੋ ਭਾਉ ਬਿਦਰ ਕੋ ਦੇਖਿਓ ਉਹ ਗਰੀਬ ਮੋਏ ਭਾਵੇ ਐ ਰਾਜਨ ਤੇਰੇ ਘਰ ਕੌਣ ਆਵੇ ਕੌਣ ਠਹਿਰੇ ਤੇਰੇ ਘਰ ਰਾਜਨ ਕੌਣ ਤੁਮਾਰੇ ਆਵੇ ਐਸੋ ਭਾਉ ਬਿਦਰ ਕੋ ਦੇਖਿਓ ਉਹ ਗਰੀਬ ਮੋਏ ਭਾਵੇ ਉਹ ਗਰੀਬ ਮੈਨੂੰ ਬਹੁਤ ਚੰਗਾ ਲੱਗਦਾ ਹੈ। ਪ੍ਰਮਾਤਮਾ ਦੀ ਭਾਵਨਾ ਹੈ ਉਸ ਦੇ ਅੰਦਰ। ਦ੍ਰਿਯੋਦਨ ਕਹਿੰਦਾ ਇੱਥੇ ਅਸੀਂ ਤੇ ਨੇ ਪਕਵਾਨ ਬਣਾਏ। ਤੁਹਾਡੇ ਖਾਣ ਲਈ। ਤੇ ਤੁਹਾਡੇ ਮਨੋਰੰਜਨ ਲਈ ਨਰਤਕੀਆਂ ਬੁਲਾਈਆਂ। ਰਾਗ ਰੰਗ ਦੀ ਮਹਿਫਿਲ ਸੱਜ ਸਕੇ ਚੋਟੀ ਦੇ ਸੰਗੀਤਕਾਰ ਬੁਲਾਏ। ਉਸ ਗੋਲੇ ਦੇ ਘਰ ਖਾਣ ਨੂੰ ਕੀ ਮਿਲੇ ਆਵੇਗਾ? ਤੋ ਕ੍ਰਿਸ਼ਨ ਨੇ ਜੋ ਕੁਛ ਕਿਹਾ ਕਬੀਰ ਕਲਮ ਬੰਦ ਕਰਦੇ ਨੇ ਖੀਰ ਸਮਾਨ ਸਾਗ ਮੈਂ ਪਾਇਆ ਗੁਣ ਗਾਵਤ ਰੈਨ ਬਿਆਨੀ ਤੇਰੇ ਘਰ ਰਾਗ ਰੰਗ ਦੇਚ ਰਾਤ ਬਤੀਤ ਹੋਣੀ ਸੀ ਉੱਥੇ ਅਸੀਂ ਸਾਰੀ ਰਾਤ ਹਰੀ ਦਾ ਕੀਰਤਨ ਕਰਦੇ ਰਹੇ ਮਿਲ ਕੇ ਗੁਣ ਗਾਵਤ ਰੈਨ ਬਿਆਨੀ ਤੇਰੇ ਘਰ ਦੀ ਫਜ਼ਾ ਐਸੀ ਨਹੀਂ ਸੀ ਕਿ ਮੈਂ ਸਾਰੀ ਰਾਤ ਗੀਤ ਗਾ ਸਕਾਂ ਪ੍ਰਭੂ ਦੇ ਤੇਰੇ ਘਰ ਦਾ ਮਾਹੌਲ ਐਸਾ ਨਹੀਂ ਸੀ ਕਿ ਮੈਂ ਸਾਰੀ ਰਾਤ ਬੰਦਗੀ ਕਰ ਸਕਾਂ ਗੁਣਗਾਵਤ ਰੈਨ ਬਿਹਾਨੀ ਸ਼ਹਿ ਤੇਰੇ 36 ਪ੍ਰਕਾਰ ਦੇ ਪ੍ਰਕਾਣਾ ਵਿੱਚ ਵੀ ਉਹ ਸਵਾਦ ਨਾ ਆਉਂਦਾ ਜੋ ਅਲੂਣੇ ਸਾਗ ਦੇ ਵਿੱਚ ਮੈਨੂੰ ਮਿਲਿਆ ਜੋ ਬਿਦਰ ਨੇ ਬਣਾਇਆ ਸੀ ਬਿਦਰਦੀ ਘਰਵਾਲੀ ਨੇ ਬਣਾਇਆ ਖੀਰ ਸਮਾਨ ਸਾਗ ਮੈਂ ਪਾਇਆ ਗੁਣਗਾਵਤ ਰੈਨ ਬਿਹਾਨੀ ਕਬੀਰ ਕੋਠਾਖੁਰ ਆਨੰਦ ਵਿਨੋਦੀ ਜਾਤ ਨਾ ਕਾਹੂ ਕਿਵਾਨੀ ਹਾਲਾਂਕਿ ਅਛੂਤ ਸੀ ਸ਼ੂਦਰ ਸੀ ਦਾਸੀ ਦਾ ਲੜਕਾ ਹੋਣ ਦੇ ਨਾਤੇ ਲੇਕਿਨ ਹਿਰਦੇ ਦੇ ਤਲ ਤੇ ਗਿਆਨ ਦੇ ਤਲ ਤੇ ਉੱਚੀ ਐਸੀ ਹਸਤੀ ਕ੍ਰਿਸ਼ਨ ਦਾ ਥਾਲ ਮਿਲ ਬੈਠੇ ਦ੍ਰਿਯੋਦਨ ਨਹੀਂ ਸੁਣ ਸਕਿਆ ਕ੍ਰਿਸ਼ਨ ਨੂੰ ਸੁਣ ਸਕਿਆ 17 ਦਿਨ ਸਮਝਾਉਂਦੇ ਰਹੇ ਕ੍ਰਿਸ਼ਨ ਰੱਬੀ ਬੋਲ ਰਖਦੇ ਰਹੇ ਉਹਦੇ ਸਾਹਮਣੇ ਪਰਮਾਤਮਾ ਦੇ ਬੋਲ ਰਖਦੇ ਰਹੇ ਔਰ ਕ੍ਰਿਸ਼ਨ बार-बार ਦਾਅਵਾ ਕਹਿੰਦੇ ਸਨ ਰੱਬੀ ਸਿਧਾਂਤ ਇਹੀ ਹੈ। ਈਸ਼ਵਰੀ ਸਿਧਾਂਤ ਇਹੀ ਹੈ ਜੋ ਮੈਂ ਕਹਿ ਰਹਿਆਂ। ਤੇ ਪਤਾ ਦਰਯੋਧਨ ਕੀ ਕਹਿੰਦਾ ਸੀ ਮੇਰੇ ਵਿਚਾਰ ਇਹ ਨੇ ਜੋ ਮੈਂ ਕਹਿ ਰਹਿਆਂ। ਮੈਂ ਪੰਜ ਸੋਈਆਂ ਜਿੰਨੀ ਵੀ ਜਗ੍ਹਾ ਨਹੀਂ ਦੇਣੀ। ਤੁਸੀਂ ਪੰਜ ਪਿੰਡ ਦੀ ਗੱਲ ਕਰਦੇ ਹੋ। ਤੇ ਕ੍ਰਿਸ਼ਨ ਕਹਿੰਦੇ ਨੇ ਜੋ ਮੈਂ ਕਹਿ ਰਹਿਆਂ ਇਹ ਈਸ਼ਵਰੀ ਸਿਧਾਂਤ ਹੈ। ਈਸ਼ਵਰੀ ਸਚਾਈ ਹੈ। ਕਬੂਲ ਕਰ ਲੈ। ਤੇ ਦਰਯੋਧਨ ਕਹਿ ਰਿਹਾ ਜੋ ਮੈਂ ਕਹਿ ਰਿਹਾ ਇਹ ਮੇਰੇ ਨਾਪੇ ਤੋਲੇ ਵਿਚਾਰ ਨੇ ਤੁਸੀਂ ਮੰਨ ਲਓ ਤੁਸੀਂ ਕਬੂਲ ਕਰੋ ਅਗਰ ਦਰਯੋਧਨ ਦੇ ਵਿਚਾਰ ਕ੍ਰਿਸ਼ਨ ਕਬੂਲ ਕਰ ਲੈਣ ਤਾਂ ਮੈਂ ਦੋ ਸ਼ਬਦ ਕਹਿ ਦਿਆਂ ਕ੍ਰਿਸ਼ਨ ਵੀ ਦਰਯੋਧਨ ਵਰਗੇ ਨੇ ਫਿਰ ਕੁਝ ਵੀ ਨਹੀਂ ਗੁਰੂ ਸਾਡੇ ਵਿਚਾਰ ਸੁਣ ਲਵੇ ਤੇ ਫਿਰ ਪੂਜਣ ਦੀ ਕੀ ਲੋੜ ਹੈ ਗੁਰੂ ਨੂੰ ਸੁਣਨਾ ਹੈ ਸੁਣਾਣਾ ਨਹੀਂ ਹੈ ਅਗਰ ਗੁਰੂ ਨੂੰ ਕੋਈ ਇੱਕ ਦਫਾ ਸੁਣ ਲਵੇ ਬਿਨ ਬੋਲੇ ਹੀ ਗੁਰੂ ਸਾਰੇ ਸੁਣ ਲੈਂਦਾ ਬਿਨ ਬੋਲੇ ਆ ਸਭ ਕੁਝ ਜਾਣਦਾ ਤੇ ਹਕੀਕਤ ਹੈ ਔਰ ਕਈ ਵਾਰ ਬਹੁਤਾ ਬੋਲਣਾ ਵੀ ਝੱਕ ਮਾਰ ਨਹੀਂ ਆਉਂਦਾ ਬਹੁਤਾ ਬੋਲਣ ਝਖਣ ਹੋਏ ਵਿਣ ਬੋਲੇ ਜਾਣੇ ਸਭ ਸੋਏ ਤਾਂ ਖੈਰ ਮੁਖਤਸਰ ਮੈਂ ਅਰਜ਼ ਕਰਾਂ ਪ੍ਰਮਾਤਮਾ ਸਦਾ ਬੋਲ ਰਿਹਾ ਹੈ ਠਾਕਰ ਹਮਰਾ ਸਦਾ ਬੋਲੰਦਾ ਸਦਾ ਬੋਲ ਰਿਹਾ ਹੈ ਉਹ ਜੋ ਸਦਾ ਬੋਲ ਰਿਹਾ ਹੈ ਜਦ ਕਦੀ ਇਹ ਬੋਲ ਕਿਸੇ ਦੀ ਪਕੜ ਦੇ ਵਿੱਚ ਆ ਜਾਂਦੇ ਨੇ ਉਹ ਜਗਤ ਨੂੰ ਸੁਣਾਉਂਦਾ ਹੈ ਬਸ ਉਹੀ ਪੁਰਸ਼ ਅਵਤਾਰ ਨੇ ਗੁਰੂ ਨੇ ਪੈਗੰਬਰ ਨੇ ਸਿੱਧੇ ਸੁਣ ਲਿਆ ਪ੍ਰਮਾਤਮਾ ਨੂੰ ਸਿੱਧਾ ਹੀ ਸੁਣ ਲਿਆ ਤੇ ਜੋ ਗੁਰੂ ਪੈਗੰਬਰਾਂ ਦੇ ਰਾਹੀ ਅਵਤਾਰਾਂ ਦੇ ਰਾਹੀ ਸੁਣ ਕੇ ਨਿਰੰਕਾਰ ਨਾਲ ਜੁੜਦੇ ਨੇ ਭਗਤ ਨੇ ਸੰਤ ਨੇ ਬ੍ਰਹਮ ਗਿਆਨੀ ਨੇ ਅਵਤਾਰ ਤੇ ਬ੍ਰਹਮ ਗਿਆਨੀ ਵਿੱਚ ਬਸ ਇਤਨਾ ਹੀ ਅੰਤਰ ਹੈ ਜੁੜਦੇ ਉਹ ਵੀ ਪਰਮਾਤਮਾ ਨਾਲ ਹੈ। ਈਸ਼ਵਰ ਨਾਲ ਹੈ। ਆਨੰਦ ਉਹਨਾਂ ਕੋਲ ਵੀ ਉਹੀ ਹੋ ਜਾਂਦਾ ਹੈ। ਪਰ ਉਹਨਾਂ ਦੇ ਵਿਚੋਲੇ અવਤਾਰ ਨਹੀਂ ਵਿਚੋਲੇ ਗੁਰੂ ਨੇ। ਉਹਨਾਂ ਦੇ ਰਾਹੀਂ ਉਹ ਪ੍ਰਭੂ ਨਾਲ ਜੁੜ ਗਏ ਆਪਣੇ ਆਪ ਨੂੰ ਪ੍ਰਭੂ ਵਰਗਾ ਬਣਾ ਸਕੇ। ਤੋਂ ਗੁਰਨਾਨਿਕ ਦੇ ਕੰਠ ਤੋਂ ਮੰਤਰ ਨਿਕਲੇ ਮੰਤਰ ਬੋਲ ਗੁਰੂ ਮੰਤਰ ਗੁਰੂ ਦੇ ਬੋਲ। ਔਰ ਉਹ ਬੋਲ ਜੋ ਖਸਮ ਦੇ ਬੋਲ ਨੇ। ਪ੍ਰਭੂ ਦੇ ਬੋਲ ਨੇ। ਤੇ ਜਿਹੜਾ ਪਹਿਲਾ ਬੋਲ ਨਿਕਲੇ ਹੈ ਉਹਨੋ ਸਿੱਖ ਜਗਤ ਦੇ ਚ ਕਹਿੰਦੇ ਨੇ ਮੂਲ ਮੰਤਰ ਬੁਨਿਆਦੀ ਮੰਤਰ ਪਹਿਲਾ ਮੰਤਰ ਇਸ ਮੂਲ ਮੰਤਰ ਦੀ ਵਿਆਖਿਆ ਮੈਂ ਕੱਲ ਤੋਂ ਤੁਹਾਡੇ ਸਾਹਮਣੇ ਲੜੀਵਾਰ ਆਰੰਭ ਕਰਾਂਗਾ ਲੇਟ ਤੁਹਾਨੂੰ ਨਹੀਂ ਕਰਨਾ ਤੁਸੀਂ ਦੂਰ ਦੂਰ ਤੋਂ ਆਉਂਦੇ ਹੋ ਤੇ ਫਿਰ ਵਾਪਸ ਜਾਣਾ ਹੁੰਦਾ ਲੰਗਰ ਵੀ ਜੋ ਹੈ ਛਕਣਾ ਹੁੰਦਾ ਹੈ ਆਪਣੇ ਅਰਦਾਸ ਦੇ ਚ ਵੀ ਸ਼ਾਮਲ ਹੋਣਾ ਹੈ ਤਾਂ ਮੈਂ ਲੇਟ ਨਾ ਕਰਾ ਆਪ ਨੂੰ ਮੂਲ ਮੰਤਰ ਮੂਲ ਵਿਚਾਰ ਪਹਿਲੀ ਗੱਲ ਜੋ ਗੁਰਨਾਨਕ ਨੇ ਸੁਣੀ ਜੋ ਗੁਰਨਾਨਕ ਦੀ ਪਕੜ ਦੇ ਚ ਆਈ ਔਰ ਉਸ ਨੂੰ ਬਾਰ-ਬਾਰ ਗੁਰੂ ਗ੍ਰੰਥ ਸਾਹਿਬ ਦੇ ਚ ਦਰਜ ਕਰਨਾ ਪਿਆ ਬਾਰ-ਬਾਰ ਜਿੱਥੇ ਨਵਾਂ ਰਾਗ ਸ਼ੁਰੂ ਹੋਵੇ ਨਵਾਂ ਸ਼ਬਦ ਸ਼ੁਰੂ ਹੋਵੇ ਕੋਈ ਨਵੀਂ ਗੱਲ ਸ਼ੁਰੂ ਹੋਵੇ ਇਹ ਮੂਲ ਮੰਤਰ ਮੌਜੂਦ ਹੈ ਇਹ ਜੋ ਸਭ ਤੋਂ ਪਹਿਲੇ ਪਕੜ ਦੇ ਚ ਆਇਆ ਹੈ ਗੁਰਨਾਨਕ ਦੇ ਇਹਨੂੰ ਕਹਿੰਦੇ ਨੇ ਸਿੱਖ ਜਗਤ ਦੇ ਚ ਮੂਲ ਮੰਤਰ ਬੁਨਿਆਦੀ ਮੰਤਰ ਬੁਨਿਆਦੀ ਬੋਲ ਜੋ ਗੁਰਨਾਮਕ ਦੀ ਪਕੜ ਦੇ ਚਾਇਆ ਤੇ ਮੈਂ ਫਿਰ ਅਰਜ਼ ਕਰਾਂ ਬੋਲ ਸਾਰੇ ਪ੍ਰਮਾਤਮਾ ਦੇ ਈਸ਼ਵਰ ਦੇ ਤੁਸ ਬੁੱਧੀ ਅਨਸਾਰ ਇਹਨਾਂ ਦੀ ਵਿਆਖਿਆ ਆਪ ਜੀ ਦੇ ਸਾਹਮਣੇ ਕੱਲ ਤੋਂ ਰੱਖਣ ਦੀ ਇੱਕ ਨਿਮਾਣੀ ਕੋਸ਼ਿਸ਼ ਕਰਾਂਗੇ ਲੜੇਵਾਰ ਦੋ ਹਫ਼ਤੇ ਮੈਂ ਤੁਹਾਡੇ ਚਰਨ ਪਰ ਸਵੇ ਨੇ ਉਮੀਦ ਹੈ ਆਪ ਸਮਾਂ ਕੱਢ ਕੇ ਕਿਉਂਕਿ ਸਮੇਂ ਦਾ দান ਕੀਤੇ ਬਿਨਾ ਗੱਲ ਬਣਦੀ ਨਹੀਂ ਸਭ ਤੋਂ ਵੱਡਾ দান ਅੱਜ ਦੇ ਯੁੱਗ ਵਿੱਚ ਖਾਸ ਕਰਕੇ ਇਹਨਾਂ ਦੇਸ਼ਾਂ ਵਿੱਚ ਤੇ ਸਮੇਂ ਦਾ দান ਸਭ ਤੋਂ ਵੱਡਾ দান ਹੈ ਵਕਤ ਦਾਨ ਮੈਂ ਦੇਖੇ ਬਹੁਤ ਸਾਰੇ ਧਨ ਕੱਢ ਸਕਦੇ ਨੇ ਸਮਾਂ ਨਹੀਂ ਕੱਢ ਸਕਦੇ ਬਹੁਤ ਸਾਰੇ ਅੰਨ ਪਾਣੀ ਕੱਢ ਸਕਦੇ ਨੇ ਸਮਾਂ ਨਹੀਂ ਕੱਢ ਸਕਦੇ ਪੇਜ ਦਿੱਤਾ ਰਾਸ਼ਨ ਪਾਣੀ ਲੰਗਰ ਲਈ ਕਈ ਅਖੰਡ ਪਾਠ ਰਖਾ ਸਕਦੇ ਨੇ ਦਾਨ ਦੇ ਸਕਦੇ ਨੇ ਸਮਾਂ ਨਹੀਂ ਕੱਢ ਸਕਦੇ ਮੁਖਵਾਕ ਸੁਣਨ ਲਈ ਵੀ ਫੋਨ ਤੇ ਪੁੱਛਦੇ ਨੇ ਵਾਕ ਕੀ ਆਇਆ ਸੀ ਜੀ ਰੱਖ ਦਿੱਤਾ ਅਖੰਡ ਪਾਠ ਕੇ ਨਹੀਂ ਸਮਾਦਾਨ ਕੀਤੇ ਬਿਨਾ ਤੇ ਗੱਲ ਨਹੀਂ ਬਣੇਗੀ ਵਕਤ দান ਕਰਨਾ ਤੇ ਥੋੜਾ ਜਿਹਾ ਆਪ ਵਕਤ দান ਕਰਨਾ ਥੋੜਾ ਸਮਾਂ ਬਹੁਤਾ ਨਹੀਂ ਲਿਆ ਕਰਾਂਗੇ ਘੰਟਾ ਕਮ ਸੇ ਕਮ 24 ਘੰਟਿਆਂ 'ਚ 1 ਘੰਟਾ ਵੀ ਗੁਰੂ ਨੂੰ ਨਾ ਦੇ ਸਕੀਏ ਫਿਰ ਤੇ ਸਮੇਂ ਦੇ ਪ੍ਰਤੀ ਅਸੀਂ ਬਹੁਤ ਸ਼ੋਮ ਬਹੁਤ ਸ਼ੋਮ ਇੰਜ ਕਹਿਣਾ ਪਏਗਾ ਬਹੁਤ ਵੱਡੇ ਸ਼ੋਮ ਤਾਂ ਆਪਨੇ ਸਮਾਦਾਨ ਕਰਨਾ ਹੈ ਕਾਕੇ ਦਾਸ ਤੁਛ ਬਦੀ ਅਨਸਾਰ ਆਪ ਨੂੰ ਗੁਰੂ ਦੇ ਮੰਤਰ ਸਰਵਨ ਕਰਾ ਸਕੇ ਬੁਲ ਚੁਗ ਦੀ ਸ਼ਮਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ